ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਜੋ ਤਕਰੀਬਨ ਇੱਕ ਹਫ਼ਤੇ ਤੋਂ ਸਾਡੇ ਪਾਰਟੀ ਦੇ ਹਲਕਾ ਅਜਨਾਲਾ ਤੇ ਹਲਕਾ ਰਾਜਾਸਾਂਸੀ ਦੇ ਵਰਕਰ ਸਾਹਿਬਾਨ, ਜਿਨ੍ਹਾਂ ਦੀ ਪਾਰਟੀ ਵੱਲੋਂ ਇਹ ਡਿਊਟੀ ਲਗਾਈ ਗਈ ਸੀ ਵੀ ਜਿਹੜੇ ਹੜ੍ਹ ਪੀੜ- ਪੀੜਤ ਆ, ਉਹਨਾਂ ਦੇ ਜਾ ਕੇ ਘਰਾਂ ਦੇ ਵਿੱਚ ਰਾਸ਼ਨ ਮੁਹੱਈਆ ਕਰਾਇਆ ਜਾਵੇ, ਉਹਨਾਂ ਦੇ ਪਸ਼ੂਆਂ ਨੂੰ ਚਾਰਾ ਦਵਾਇਆ ਜਾਵੇ, ਤਾਂ ਜੋ ਹੜ੍ਹਾਂ ਦੀ ਜਿਹੜੀ ਕਰੋਪੀ ਆ, ਜੇ ਜਿਹੜੀ ਮਾਰ ਆ, ਉਹਦੇ 'ਚ ਬਸਪਾ ਅੰਬੇਡਕਰ ਪਾਰਟੀ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਬਰ ਤਿਆਰ ਖੜੀ। ਇਹ ਕਰੋਪੀ ਜੇਕਰ ਕੁਦਰਤੀ ਹੁੰਦੀ ਤੇ ਅੱਜ ਮੈਂ ਪਹਿਲਾਂ ਇਸ ਇਲਾਕੇ ਦੇ ਵਿੱਚ ਆ ਰਿਹਾ ਸੀ, ਨਹਿਰਾਂ ਦੇ ਵਿੱਚ ਬਿਲਕੁਲ ਸੁੱਕਾ ਪਾਣੀ ਹੈ। ਜੇਕਰ ਕਰੋਪੀ ਕੁਦਰਤੀ ਹੁੰਦੀ ਤਾਂ ਅੱਜ ਨਹਿਰਾਂ ਵੀ ਪਾਣੀ ਨਾਲ ਭਰੀਆਂ ਹੋਣੀਆਂ ਸੀ। ਇਸ ਤੋਂ ਸਾਬਤ ਹੁੰਦਾ ਵੀ ਇਹਦੇ ਵੱਲ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਕਿ ਪੰਜਾਬ ਦੇ ਮਾਝੇ ਵੱਲ ਅੱਜ ਕੁਦਰਤੀ ਕਰੋਪੀ ਨਹੀਂ, ਇਹ ਸਰਕਾਰ ਦੀ ਨਲਾਇਕੀ ਕਰਕੇ। ਜੇਕਰ ਸਰਕਾਰ ਨੇ ਧਿਆਨ ਦਿੱਤਾ ਹੁੰਦਾ ਤੇ ਅੱਜ ਜਿਹੜੇ ਕਿ ਪੰਜ ਸੌ ਘਰ ਤਕਰੀਬਨ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਪੰਜ ਸੌ ਘਰਾਂ ਤੋਂ ਵੱਧ ਘਰ ਬਰਬਾਦ ਹੋ ਚੁੱਕੇ ਆ। ਜੇਕਰ ਪੰਜਾਬ ਸਰਕਾਰ ਇਹਨਾਂ ਦੀ ਹਿਤੈਸ਼ੀ ਆ ਤੇ ਇਹਨਾਂ ਦਾ ਜਲਦ ਤੋਂ ਜਲਦ ਹੜ੍ਹ ਪੀੜਤ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਇਹਨਾਂ ਨੂੰ ਇਹ ਵਿਸ਼ਵਾਸ ਹੋ ਸਕੇ ਵੀ ਸਰਕਾਰ ਸਾਡੇ ਨਾਲ ਹੈ। ਮੁੱਖ ਮੰਤਰੀ ਸਾਹਿਬ ਦੀ ਬਹੁਤ ਵੱਡੇ ਪੱਧਰ ਤੇ ਵੀਡੀਓ ਵਾਇਰਲ ਹੋਈ ਵੀ ਮੈਂ ਇੱਕ ਮੁਰਗੀ ਦਾ ਮੁਆਵਜ਼ਾ ਵੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਵੇਂ ਕਿ ਸੈਂਟਰ ਸਰਕਾਰ ਕਹਿੰਦੀ ਆ ਵੀ ਸਾਢੇ ਛੇ ਸੌ ਕਰੋੜ ਰੁਪਈਆ ਅਸੀਂ ਪੰਜਾਬ ਸਰਕਾਰ ਨੂੰ ਹੜ੍ਹ ਪੀੜਤਾਂ ਲਈ ਮੁਹੱਈਆ ਕੀਤਾ, ਪੰਜਾਬ ਦੀ ਆਬਾਦੀ ਸਾਢੇ ਤਿੰਨ ਕਰੋੜ ਦੀ ਆ, ਪੰਜ ਸੌ ਘਰ ਬਰਬਾਦ, ਤਕਰੀਬਨ ਪੰਜ ਸੌ ਤੋਂ ਹਜ਼ਾਰ ਘਰ ਬਰਬਾਦ ਇਹ ਹੜ੍ਹ ਦੀ ਕਰੋਪੀ ਨਾਲ ਹੋਇਆ। ਜੇ ਸਾਢੇ ਛੇ ਸੌ ਕਰੋੜ ਰੁਪਈਆ ਸੈਂਟਰ ਦੀ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤਾ, ਜੇ ਇੱਕ ਇੱਕ ਕਰੋੜ ਰੁਪਈਆ ਪੰਜਾਬ ਦੀ ਗਵਰਨਮੈਂਟ ਇਸ ਇੱਕ ਹਜ਼ਾਰ ਪਰਿਵਾਰ ਨੂੰ ਵੀ ਦਿੱਤਾ ਜਾਵੇ ਤੇ ਪਰਿਵਾਰ ਆਪਣੇ ਜਿਹੜਾ ਹੜ੍ਹਾਂ 'ਚ ਇਹਨਾਂ ਦਾ ਸਾਰਾ ਨੁਕਸਾਨ ਹੋਇਆ, ਥੋੜਾ ਬਹੁਤਾ ਇਹਨਾਂ ਦੇ ਅਥਰੂ ਪੂੰਝੇ ਜਾ ਸਕਦੇ ਆ। ਅੱਜ ਤਕਰੀਬਨ ਇੱਕ ਹਫ਼ਤੇ ਤੋਂ ਮੇਰੇ ਸਾਥੀ ਰਾਜਾਸਾਂਸੀ ਹਲਕੇ ਦੇ ਇੰਚਾਰਜ ਗੁਰਪਿੰਦਰ ਸਿੰਘ ਜੱਜ ਜੀ, ਹਲਕਾ ਅਜਨਾਲਾ ਦੇ ਇੰਚਾਰਜ ਹਰਪਾਲ ਸਿੰਘ ਦੁਧਰਾਵਾ ਜੀ, ਜਿਨ੍ਹਾਂ ਨੇ ਆਪਣੀਆਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਮਾਝੇ ਦੀ ਧਰਤੀ ਦੇ ਉੱਤੇ ਲੋਕਾਂ ਦੇ ਨਾਲ ਖੜੇ। ਅੱਜ ਤਕਰੀਬਨ ਪਹਿਲਾਂ ਮੈਂ ਪਹਿਲੋਂ ਜਾਣਕਾਰੀ ਲਈ ਵੀ ਇਹਨਾਂ ਨੇ ਤਕਰੀਬਨ ਚਾਰ ਤੋਂ ਪੰਜ ਸੌ ਘਰਾਂ ਦੇ ਵਿੱਚ ਰਾਸ਼ਨ ਪੱਕ ਪਕਾ ਕੇ ਉਹਨਾਂ ਘਰਾਂ ਤੱਕ ਪਹੁੰਚਾਇਆ ਔਰ ਉਹਨਾਂ ਦੇ ਪਸ਼ੂਆਂ ਤੱਕ ਚਾਰਾ ਪਹੁੰਚਾਇਆ। ਇਸੇ ਤਰ੍ਹਾਂ ਅੱਜ ਜੋ ਮੈਂ ਮਾਝੇ ਦੀ ਧਰਤੀ ਤੇ ਇਸ ਰਾਵੀ ਦਰਿਆ ਵਾਲੇ ਬੰਨੇ ਪਹੁੰਚਿਆ, ਅੱਜ ਤਕਰੀਬਨ ਤੁਹਾਡੇ ਸਾਹਮਣੇ ਆ ਟਰਾਲੀਆਂ ਪਸ਼ੂਆਂ ਦੇ ਚਾਰੇ ਨਾਲ, ਖਾਣਾ ਪੀਣਾ, ਦਵਾਈਆਂ ਨਾਲ। ਦੁੱਖ ਦੀ ਘੜੀ ਉਹਨਾਂ ਦੇ ਵਿੱਚ ਅਸੀਂ ਖੜੇ ਆ, ਜਿਹੜੇ ਲੋਕਾਂ ਤੱਕ ਅੱਜ ਤੱਕ ਨਹੀਂ ਕਿਸੇ ਨੇ ਪਹੁੰਚਾਇਆ, ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚ ਕੇ ਇਹ ਰਾਸ਼ਨ ਔਰ ਦਵਾਈਆਂ ਔਰ ਦੁੱਧ, ਬੱਚਿਆਂ ਦੇ ਡਾਇਪਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਅਸੀਂ ਲੋਕਾਂ ਨੂੰ ਵਿਸ਼ਵਾਸ ਕਰਦੇ ਹਾਂ ਵੀ ਲੋਕਾਂ ਨਾਲ ਹਮੇਸ਼ਾ ਅਸੀਂ ਖੜੇ ਹਾਂ, ਘਬਰਾਉਣ ਦੀ ਜ਼ਰੂਰਤ ਨਹੀਂ, ਬਸਪਾ ਅੰਬੇਡਕਰ ਪਾਰਟੀ ਤੁਹਾਡੇ ਨਾਲ ਖੜੀ ਹੈ।